ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭੇੜ ਪੱਤਣ ਵਿਖੇ, ਜਿੱਥੇ ਜੋ ਅਮਰੀਕਾ ਦੀ ਸਰਕਾਰ ਨੇ ਵੱਖ-ਵੱਖ ਇਲਾਕੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਬਹੁਤ ਸਾਰੇ ਨੌਜਵਾਨਾਂ ਨੂੰ Deport ਕਰ ਦਿੱਤਾ ਹੈ। ਉੱਥੇ ਅੱਜ ਭੇੜ ਪੱਤਣ ਦਾ ਵੀ ਇੱਕ ਗੁਰਮੇਲ ਸਿੰਘ, ਜਿਸ ਦੀ ਉਮਰ ਲਗਭਗ ਤੀਹ ਸਾਲ ਹੈ, ਜੋ ਇੱਕ ਸਾਬਕਾ ਫੌਜੀ ਦਾ ਬੇਟਾ ਵਾ। ਇਹ ਦੱਸਣਯੋਗ ਹੈ ਕਿ ਇਹ ਦੋ ਸਾਲ ਪਹਿਲਾਂ ਇੱਕ ਏਜੰਟ ਨੇ ਪੰਜਾਹ ਲੱਖ ਰੁਪਏ ਲੈ ਕੇ ਇਹਨੂੰ ਅਮਰੀਕਾ ਭੇਜਣ ਦਾ ਵਾਅਦਾ ਕੀਤਾ ਸੀਗਾ, ਗਰੰਟੀ ਵੀ ਦਿੱਤੀ ਸੀਗੀ ਕਿ ਮੈਂ ਤੁਹਾਨੂੰ ਅਮਰੀਕਾ ਦੇ ਵਿੱਚ ਭੇਜਾਂਗਾ। ਪਰ ਅਫਸੋਸ ਕਿ ਦੋ ਸਾਲ ਇਹ ਬੇਟਾ ਰਸਤੇ ਵਿੱਚ ਹੀ ਕਿਤੇ ਹੋਰ ਦੇਸ਼ਾਂ ਦੇ ਵਿੱਚ ਹੀ ਧੱਕੇ ਖਾਂਦਾ ਰਿਹਾ, ਪਰ ਪਰਿਵਾਰ ਜਿਹੜਾ ਹੈ ਉਹ ਮਗਰ ਹੌਸਲਾ ਰੱਖ ਕੇ ਬੈਠਾ ਰਿਹਾ ਕਿ ਸਾਡੇ ਬੇਟੇ ਨੂੰ ਅਮਰੀਕਾ ਦੇ ਵਿੱਚ ਹੀ ਪਹੁੰਚਾ ਦੇਣਗੇ। ਏਜੰਟ ਵੀ ਦਿਲਾਸੇ ਦਿੰਦੇ ਰਹੇ, ਪਰ ਸਤਾਈ ਜਨਵਰੀ ਨੂੰ ਏਜੰਟ ਨੇ ਇਹਨੂੰ ਇੱਧਰੋਂ ਅਮਰੀਕਾ ਦੇ ਵਿੱਚ ਬਾਰਡਰ ਜਿਹੜਾ ਉਹ ਪਾਰ ਕਰਵਾ ਦਿੱਤਾ, ਜਿੱਥੇ ਪਰਿਵਾਰ ਵਿੱਚ ਵੀ ਸ਼ਾਇਦ ਖੁਸ਼ੀ ਦੀ ਲਹਿਰ ਹੋਏਗੀ ਕਿ ਸਾਡਾ ਬੱਚਾ ਜਿਹੜਾ ਅਮਰੀਕਾ ਦੇ ਵਿੱਚ ਪਹੁੰਚ ਗਿਆ। ਪਰ ਜਦੋਂ ਟਰੰਪ ਦੀ ਸਰਕਾਰ ਨੇ ਇਸ ਨੂੰ Deport ਕਰ ਦਿੱਤਾ ਤੇ ਇਹ ਅਠਾਈ ਜਨਵਰੀ ਨੂੰ ਪੁਲਿਸ ਨੇ ਉੱਥੇ ਫੜ ਲਿਆ। ਇਹ ਜਿਹੜਾ ਏਅਰਪੋਰਟ ਦੇ ਉੱਤੇ ਬੇਟਾ ਆ ਗਿਆ, ਹੁਣ ਮਾਨਸਿਕ ਵੀ ਇਹਦੀ ਬਹੁਤ ਦੁੱਖ ਦੇ ਵਿੱਚ ਨੇ, ਕਿਉਂਕਿ ਪਰਿਵਾਰ ਨੇ ਪੰਜਾਹ ਲੱਖ ਰੁਪਈਆ ਏਜੰਟ ਨੂੰ ਦਿੱਤਾ ਸੀਗਾ ਕਿ ਸਾਡਾ ਬੱਚਾ ਉੱਥੇ ਅਮਰੀਕਾ ਦੇ ਵਿੱਚ ਪੱਕਾ ਹੋਵੇਗਾ। ਗੁਰਮੇਲ ਸਿੰਘ ਜੋ ਅਮਰੀਕਾ ਤੋਂ ਵਾਪਸ ਆਇਆ ਹੈ, ਉਹਨਾਂ ਦੇ ਪਿਤਾ ਅਜੈਬ ਸਿੰਘ ਜੀ ਜੋ ਸਾਬਕਾ ਫੌਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਰਾਤੀ ਤੁਹਾਡਾ ਬੇਟਾ ਜਿਹੜਾ ਉਹ ਯੂ ਐਸ ਏ ਤੋਂ ਵਾਪਸ ਪਰਤਿਆ ਵਾ, ਜੋ ਅੱਜ ਸਵੇਰੇ ਹੀ ਘਰ ਪਹੁੰਚਿਆ। ਆਓ ਉਹਨਾਂ ਤੋਂ ਜ਼ਬਾਨੀ ਸੁਣਦੇ ਹਾਂ ਸਰਦਾਰ ਅਜੈਬ ਸਿੰਘ ਜੀ ਨਾਲ। ਹਾਂਜੀ ਸਰ, ਕੀ ਤੁਹਾਡੇ ਬੇਟੇ ਨਾਲ ਹੋਇਆ ਜੀ?
ਬੇਟਾ ਸਾਡਾ ਅਮਨ ਏਜੰਟ ਚਲਾਉਂਦਾ, ਇਹਨੇ ਦੋ ਸਾਲ ਤੋਂ ਬੇਟਾ ਸਾਡੇ ਕੋਲ ਲਿਆ ਜੀ ਇਹਨੇ, ਅਤੇ ਪੰਜਾਹ ਲੱਖ ਦੀ ਇਹਨੇ ਮੰਗ ਕੀਤੀ ਇਹਨੇ ਸਾਡੇ ਕੋਲ। ਹੌਲੀ ਹੌਲੀ ਇਹਨੇ ਪੰਜਾਹ ਲੱਖ ਰੁਪਈਆ ਦੇ ਦਿੱਤਾ ਸੀ। ਦੋ ਪੰਜਾਹ ਲੱਖ ਦੇਣ ਦੇ ਬਾਅਦ ਵੀ ਇਹ ਆਪਣਾ ਦੋ ਸਾਲ ਬੱਚੇ ਨੂੰ ਇੱਦਾਂ ਹੀ ਘੁਮਾਉਂਦਾ ਘੁਮਾਉਂਦਾ ਰਿਹਾ। ਹੁਣ ਜਨਵਰੀ ਸਤਾਈ ਨੂੰ ਇਹਨੇ ਕੰਧ ਟਪਾ ਕੇ ਬੇਟਾ ਪਾਰ ਕੀਤਾ ਅਤੇ ਅਠਾਈ ਨੂੰ ਇਹ ਫੜੇ ਗਏ ਬੰਦੇ। ਅਤੇ ਅਠਾਈ ਤੋਂ ਬਾਅਦ ਤਾਂ ਸਾਨੂੰ ਫੋਨ ਹੀ ਨਹੀਂ ਆਇਆ ਬੇਟੇ ਦਾ ਕਿੰਨੇ ਦਿਨ, ਕਾਫੀ ਟਾਈਮ ਤੋਂ। ਕੱਲ੍ਹ ਸਾਨੂੰ ਸਵੇਰੇ ਅਚਾਨਕ ਪਤਾ ਚੱਲਿਆ, ਕਿਸੇ ਨੇ ਦੱਸਿਆ ਕਿ ਬੇਟਾ ਤੁਹਾਡਾ ਵਾਪਸ ਆਉਣ ਡਿਆ। ਸਾਨੂੰ ਫਿਰ ਵੀ ਪਤਾ ਨਹੀਂ, ਯਕੀਨ ਨਹੀਂ ਕਿ ਬੇਟਾ ਵਾਪਸ ਆਇਆ।
ਤੁਹਾਡੇ ਨਾਲ ਗੱਲ ਕਿਸ ਤਰ੍ਹਾਂ ਦੀ ਹੋਈ ਸੀ ਪਹਿਲਾਂ ਅਮਰੀਕਾ ਜਦੋਂ ਤੁਹਾਨੂੰ ਕਿਹਾ ਗਿਆ, ਉਦੋਂ ਕਿਸ ਤਰ੍ਹਾਂ ਦੀ ਤੁਹਾਡੇ ਨਾਲ ਗੱਲ ਹੋਈ ਸੀ?
ਅਮਰੀਕਾ ਦੇ ਜਦੋਂ ਇਹਨੇ ਪੈਸਿਆਂ ਦੀ ਮੰਗ ਕੀਤੀ, ਉਦੋਂ ਤਾਂ ਕਹਿੰਦਾ ਪੰਦਰਾਂ ਵੀਹਾਂ ਦਿਨਾਂ 'ਚ ਪਹੁੰਚਾ ਦਾਂਗੇ। ਜਦੋਂ ਅਸੀਂ ਪੈਸੇ ਦੇ ਦਿੱਤੇ ਤਾਂ ਇੱਦਾਂ ਹੀ ਘੁਮਾਉਂਦਾ ਰਿਹਾ ਸਾਡੀ, ਇਹਨੇ ਮੰਨਦਾ ਨਹੀਂ ਰਿਹਾ। ਬੜੇ ਬੜੇ ਮੈਸੇਜ ਵੀ ਮਾੜੇ ਚੰਗੇ ਕਰਦਾ ਰਿਹਾ ਸਾਨੂੰ ਵੀ ਨਹੀਂ, ਵੀ ਉਲਟੇ ਸਿੱਧੇ ਵੀ ਨਹੀਂ ਭਜਾਉਣਾ, ਇੱਦਾਂ ਹੀ ਕਰਦਾ ਰਿਹਾ, ਨਹੀਂ ਸਾਡੀ ਮੰਨਦਾ ਨਹੀਂ ਰਿਹਾ ਇਹ। ਬਾਅਦ ਬਾਅਦ 'ਚ ਹੁਣ ਬੇਟੇ ਬਾਅਦ 'ਚ ਬੇਟੇ ਨੇ ਵੀ ਇਹਨੇ ਵੀਹ ਜਨਵਰੀ ਨੂੰ ਕਹਿ ਦਿੱਤਾ ਕਿ ਉੱਥੇ ਸਾਨੂੰ ਵੀ ਆਪਣਾ ਇੰਡੀਆ ਭੇਜਿਆ ਜਾਏ, ਵੀ ਇਹ ਸਾਨੂੰ ਇੱਥੋਂ ਪਾਰ ਨਾ ਕਰਾਇਆ ਜਾਏ।
ਹੁਣ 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 ਇਸ ਵੇਲੇ ਤੁਹਾਡੇ
ਵੀ ਟਰੰਪ ਬੈਠ ਗਿਆ, ਵੀ ਟਰੰਪ ਨੇ ਵੀ ਬਹੁਤ ਜ਼ਿਆਦਾ ਮਾੜੀ ਹਾਲਤ ਕਰਨੀ ਅੱਗੇ। ਅਤੇ ਫਿਰ ਵੀ ਇਹਨੇ
ਤੁਹਾਡਾ ਬੱਚਾ ਤੁਹਾਨੂੰ ਤੁਹਾਡਾ ਬੱਚਾ ਤੁਹਾਨੂੰ ਪਹਿਲਾਂ ਕੁਝ ਦੱਸਦਾ ਰਿਹਾ ਇਸ ਵਿਸ਼ੇ ਤੇ ਵੀ ਮੇਰੇ ਨਾਲ ਇਸ ਤਰ੍ਹਾਂ ਕੋਈ ਹੋ ਰਿਹਾ ਦੋ ਦੋ ਸਾਲ ਪਹਿਲਾਂ ਤੋਂ?
ਨਹੀਂ, ਪਹਿਲਾਂ ਤਾਂ ਚਲੋ ਮਾੜਾ ਮੋਟਾ ਰੋਟੀ ਪਾਣੀ ਠੀਕ ਹੈ, ਅਸੀਂ ਕਿਹਾ ਸਹੀ ਤਰੀਕੇ ਨਾਲ ਚਲੋ ਜਲਦੀ ਪਹੁੰਚਾ ਦੇ ਗਏ ਨੇ। ਏਜੰਟ ਨੇ ਫੇਰ ਵੀ ਘੁਮਾਉਂਦਾ ਹੀ ਰਿਹਾ ਕਦੀ ਕਿਤੇ ਕਦੀ ਕਿਤੇ, ਇੱਦਾਂ ਹੀ ਦੋ ਸਾਲ ਇਹਨੇ ਇੱਦਾਂ ਹੀ ਕਰ ਦਿੱਤੇ ਨੇ ਸਾਡੇ ਨਾਲ।
ਹੁਣ ਤੁਹਾਡਾ ਬੇਟਾ ਆਇਆ ਵਾ, ਕੀ ਕੋਈ ਉਹਦਾ?
ਉਹ ਬਹੁਤ ਡਿਪਰੈਸ਼ਨ ਦੇ ਵਿੱਚ, ਉਹਦੀ ਭੂਆ ਜੀ ਆਈ ਇੱਥੇ ਨਾਲ ਤੇ ਉਹ ਲੈ ਗਈ। ਆਪਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਸੀ ਬੱਚਾ ਸਾਡਾ, ਤੇ ਇਹ ਕਰਕੇ ਅਸੀਂ ਭੇਜਤਾ ਇੱਥੇ ਵੀ ਪਿੰਡ ਦੇ ਲੋਕ ਆਉਣਗੇ, ਹੋਰ ਵੀ ਟੈਨਸ਼ਨ ਦੇ ਵਿੱਚ ਰਹੇਗਾ। ਇਸ ਕਰਕੇ ਅਸੀਂ ਉਹਨੂੰ ਬੇਟੇ ਨੂੰ ਉੱਥੇ ਭੇਜਤਾ ਵੀ ਚਲੋ ਕੋਈ ਕਿਸੇ ਦੇ ਰਿਸ਼ਤੇਦਾਰਾਂ ਦੇ ਵਿੱਚ ਕੋਈ ਗੱਲਬਾਤ ਚਲੋ ਕਰਦਾ ਸਹੀ, ਤਾਂ ਤੇ ਡਿਪਰੈਸ਼ਨ 'ਚ ਬੱਚਾ ਨਾ ਆਵੇ। ਹਾਂਜੀ।
Punjab ਸਰਕਾਰ ਕੋਲੋਂ ਕੀ ਮੰਗ ਕਰਦੇ ਆ?
Punjab ਸਰਕਾਰ ਤੋਂ ਇਹੋ ਹੀ ਮੰਗ ਕਰਦੇ ਅਸੀਂ ਵੀ ਆਪਣਾ ਜੋ ਅਮਨ ਚਲਾਨ ਏਜੰਟ ਆ, ਇਹਦੇ ਕੋਲ ਇਨਸਾਫ ਦਵਾਇਆ ਜਾਵੇ ਸਾਨੂੰ ਅਤੇ ਸਾਡਾ ਦਿੱਤਾ ਹੋਇਆ ਪੈਸਾ ਵਾਪਸ ਦੇ ਕੇ ਬੱਚੇ ਦਾ ਅਸੀਂ ਫੇਰ ਭਵਿੱਖ ਬਣਾ ਸਕੀਏ।
ਇਹ ਏਜੰਟ ਕਿਹੜੇ, ਕਿੱਥੋਂ ਦਾ, ਕਿਹੜੇ ਇਲਾਕੇ ਦਾ ਜੀ?
ਅਮਨ ਚਲਾਂਗ, ਇਹ ਟਾਂਡੇ ਤੋਂ ਅੱਗੇ ਚਲਾਂਗ ਪੈਂਦਾ ਜੀ।
ਅੱਛਾ।
ਡੰਡ ਦੇ ਨਾਲ ਹੀ ਹੈ।
ਹਾਂਜੀ।
ਹੋਰ ਕੋਈ ਸੁਝਾਅ ਤੁਸੀਂ ਲੋਕਾਂ ਨੂੰ, ਬੱਚਿਆਂ ਨੂੰ ਕੀ ਦੇਣਾ ਚਾਹੁੰਦੇ, ਇੱਕ ਸਾਬਕਾ ਫੌਜੀ ਹੋਣ ਦੇ ਨਾਤੇ ਵੀ ਤੇ ਇੱਕ ਪਿਤਾ ਹੋਣ ਦੇ ਨਾਤੇ ਵੀ?
ਜੋ ਬੱਚਾ ਅਸੀਂ ਤੇ ਇਹੋ ਹੀ ਕਹਿੰਦੇ ਹੁਣ ਏਜੰਟ ਨੂੰ ਦੇ ਬੈਠੇ ਪੈਸੇ, ਸਾਡੇ ਵਾਪਸ ਮੁੜ ਜਾਣ ਅਤੇ ਅਗਾਂਹ ਅੱਗੇ ਵਾਸਤੇ ਫੇਰ ਭਵਿੱਖ ਬੱਚੇ ਦਾ ਚੰਗਾ ਬਣਾਈਏ, ਬਾਹਰ ਨਾ ਭੇਜੀਏ, ਇੱਧਰ ਹੀ ਅਸੀਂ ਕੋਈ ਆਪਣਾ ਚੰਗਾ ਇਹਨੂੰ ਕੋਈ ਕੰਮ ਖੋਲ੍ਹੀਏ, ਇਹਨਾਂ ਦੇ ਪੈਸੇ ਸਾਡੇ ਜੋ ਵਾਪਸ ਦਿੱਤੇ ਜਾਣ, ਨਹੀਂ ਤਾਂ ਸਰਕਾਰ ਕੋਲ ਅਸੀਂ ਇਹੋ ਹੀ ਮੰਗ ਕਰਦੇ ਹਾਂ।
ਤੁਹਾਡੀ ਬਾਂਹ ਫੜੀ ਜਾਏ।
ਹੈਂ।
ਸਾਡੇ ਕੋਲ ਇਸ ਪਿੰਡ ਦੇ ਮੈਂਬਰ ਪੰਚਾਇਤ ਨੇ, ਉਹਨਾਂ ਕੋਲ ਵੀ ਜਾਣਾਂਗੇ ਕਿ ਤੁਹਾਡੇ ਪਿੰਡ ਦਾ ਇਹ ਬੇਟਾ ਵਾ ਜੋ ਬਹੁਤ ਹੀ ਡਿਪਰੈਸ਼ਨ ਚਲਾ ਗਿਆ ਵਾ। ਸੋ ਉਹਨਾਂ ਨਾਲ ਪਰਿਵਾਰ ਨਾਲ ਵੀ ਬਹੁਤ ਦੁਖਦਾਈ ਹੈ ਗੱਲ, ਕਿਉਂਕਿ ਇੰਨਾ ਪੈਸਾ ਲਾ ਕੇ ਉਹਨਾਂ ਨੇ ਕੋ ਭਵਿੱਖ ਵਾਸਤੇ ਭੇਜਿਆ ਸੀ, ਪਰ ਉਹਦੇ ਕਰਕੇ ਬੱਚਾ ਜਿਹੜਾ ਵਾ ਉਹ ਆਪ ਹੀ ਡਿਪਰੈਸ਼ਨ ਚਲਾ ਗਿਆ, ਜਿੱਥੇ ਪਰਿਵਾਰ ਵੀ ਬਹੁਤ ਸਦਮੇ 'ਚ ਆ। ਗੱਲ ਕਰਦੇ ਹਾਂ ਮੈਂਬਰ ਪੰਚਾਇਤ ਨਾਲ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ।
ਮੈਂ ਕੈਪਟਨ ਜਸਪਾਲ ਸਿੰਘ, ਪੰਚਾਇਤ ਮੈਂਬਰ, ਪਿੰਡ ਭੇੜਪੱਤਾ। ਦੇਖੋ, ਇਹ ਗਰੀਬ ਪਰਿਵਾਰ ਹੈ, ਮਿਹਨਤ ਕਰਕੇ ਰੋਟੀ ਖਾਣ ਡਿਆ। ਮੈਂ ਸਰਕਾਰ ਨੂੰ ਇਹੋ ਅਪੀਲ ਕਰੂੰਗਾ ਵੀ ਇਹਨਾਂ ਦੀ ਬਾਂਹ ਫੜੀ ਜਾਏ, ਕਿਉਂ ਪੰਜਾਹ ਲੱਖ ਰੁਪਏ ਕੱਢਣਾ ਇੱਕ ਆਮ ਕ- ਕਿਸਾਨ ਵਾਸਤੇ ਬਹੁਤ ਮੁਸ਼ਕਲ ਹੈ। ਇਹ ਸਰਕਾਰਾਂ ਜੇ ਹੁਣ ਨੱਥ ਪਾਉਣ ਡਈਆਂ ਨੇ ਤੇ ਪਹਿਲਾਂ ਕਿਉਂ ਨੀ ਨੱਥ ਪਾਈ ਇਹਨਾਂ ਤੇ? ਪਹਿਲਾਂ ਤੋਂ ਨੱਥ ਪਾਈ ਜਾਏ। ਇਹ ਤਾਂ ਦੋ ਨੰਬਰ ਕੰਮ ਕਰਨ ਦੇ ਨੇ ਏਜੰਟ, ਇੱਕ ਨੰਬਰ ਦਾ ਬਹਾਨਾ ਲਾ ਕੇ ਜੰਗਲਾਂ ਰਾਹੀਂ ਜਵਾਨਾਂ ਨੂੰ ਰਾਹ 'ਚ ਮਰਦੇ ਨੇ। ਕੋਈ ਉਹਦਾ ਪਤਾ ਨਹੀਂ ਲੱਗਦਾ ਵੀ ਜੋ ਬੰਦਾ ਗਿਆ ਕਿੱਥੇ ਹੈ, ਮੁੰਡਾ ਪਹੁੰਚਿਆ ਜਾਂ ਨਹੀਂ ਪਹੁੰਚਿਆ। ਇਹਨਾਂ ਦੇ ਨੱਥ ਪਾਈ ਜਾਏ, ਇਹਨਾਂ ਦੇ ਨਕੇਲ ਕੱਸੀ ਜਾਏ। ਜਿੱਥੇ ਵੇਖੋ ਆਈਲੈਟ ਸੈਂਟਰ, ਜਿੱਥੇ ਵੇਖੋ ਆਈਲੈਟ ਸੈਂਟਰ। ਬੱਚਿਆਂ ਦਾ ਜੋ ਐਜੂਕੇਸ਼ਨ ਹੈ, ਇੱਥੇ ਸਖਤਾਈ ਕੀਤੀ ਜਾਏ, ਕਿਉਂਕਿ ਸਕੂਲ ਦੇ ਵਿੱਚ ਵੇਖੋ ਮਾਸਟਰ ਨਹੀਂ, ਚਾਰ ਚਾਰ ਬੱਚੇ ਨੇ।
ਤੇ ਇੱਥੇ ਬੱਚਿਆਂ ਨੂੰ ਨੌਕਰੀਆਂ ਮਿਲਣ, ਬੱਚੇ ਬਾਹਰ ਸਾਡੇ ਜਿਹੜੇ ਇੱਦਾਂ ਦੇ ਧੱਕੇ ਨਾ ਖਾਣ, ਪਰਿਵਾਰ ਇੱਦਾਂ ਬਰਬਾਦ ਨਾ ਹੋਏ। ਕਿਉਂ ਪੰਜਾਹ ਲੱਖ ਰੁਪਏ ਕੱਢਣਾ ਕੋਈ ਆਸਾਨ ਨਹੀਂ ਹੈ। ਸਾਰਾ ਪੈਸਾ ਕਰਜ਼ਾ ਚੁੱਕ ਕੇ ਸਾਬਕਾ ਫੌਜੀ ਸਾਡਾ ਅਜੈਬ ਸਿੰਘ ਨੇ ਬੱਚਾ ਭੇਜਿਆ, ਉਹਨਾਂ ਉੱਤੇ ਵਿਆਜ ਬਣ ਜਾਣਾ। ਮੈਂ ਸਰਕਾਰ ਕੋ ਇਹ ਅਪੀਲ ਕਰੂੰਗਾ ਵੀ ਇਹ ਜੋ ਹਮਾਰੇ ਪਿੰਡ ਦੇ ਅਜੈਬ ਸਿੰਘ ਨੇ, ਜਿਹਨਾਂ ਦਾ ਲੜਕਾ ਵਾਪਸ ਆਇਆ, ਉਹਦੀ ਬਾਂਹ ਫੜੀ ਜਾਏ, ਜਾਂ ਤਾਂ ਉਹਨੂੰ ਨੌਕਰੀ ਦਿੱਤੀ ਜਾਏ ਜਾਂ ਉਹਨੂੰ ਕੋਈ ਕੰਮ ਦਿੱਤਾ ਜਾਏ, ਕਿਉਂਕਿ ਉਹ ਪਰਿਵਾਰ ਆ, ਜੋ ਬੱਚਾ ਹੈ ਉਹ ਵੀ ਸਹੀ ਠੀਕ ਰਹੇ, ਡਿਪਰੈਸ਼ਨ ਵਿੱਚ ਨਾ ਜਾਏ ਤੇ ਆਪਣਾ ਕੋਈ ਨਾ ਕੋਈ ਕੰਮ ਮਿਲੇ ਉਹਨੂੰ। ਮੈਂ ਸਰਕਾਰ ਕੋ ਇਹੋ ਅਪੀਲ ਕਰੂੰਗਾ, ਕੋਈ ਵੀ ਸਰਕਾਰ ਹੋਏ, ਇਹਨਾਂ ਜੋ ਨਕਲੀ ਏਜੰਟ ਨੇ ਇਹਨਾਂ ਤੇ ਨਕੇਲ ਕੱਸੀ ਜਾਏ।
ਪਰਿਵਾਰ ਨੇ ਬਹੁਤ ਹੀ ਸਹਿਮੇ ਹੋਏ ਮਾਹੌਲ 'ਚ ਵੀ ਦੱਸਿਆ ਵਾ ਕਿ ਸਰਕਾਰਾਂ ਜਿਹੜੀਆਂ ਵਾ ਉਹ ਜ਼ਿੰਮੇਵਾਰ ਆ, ਸਰਕਾਰਾਂ ਇਹਨਾਂ ਏਜੰਟਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰੇ। ਉਹਨਾਂ ਦਾ ਜਿੱਥੇ ਬੱਚਾ ਬਿਲਕੁਲ ਬੋਲਣ ਦੇ ਅਜੇ ਯੋਗ ਨਹੀਂ ਹੈ, ਉਹਨਾਂ ਨੂੰ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਨੇ ਉਹ ਇੱਥੋਂ ਲੈ ਕੇ ਇਲਾਜ ਵਾਸਤੇ ਚਲੇ ਗਏ ਨੇ।
ਲੈ ਜਾ ਜਾ।
ਸੋ ਇੱਥੇ ਉਹਨਾਂ ਦਾ ਵੀ ਕਹਿਣਾ ਵਾ ਕਿ ਜਿਹੜੇ ਏਜੰਟ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਦੇਖਦੇ ਰਹੋ Ajit WebTV. ਮੈਂ ਰਜਿੰਦਰਪਾਲ ਸਿੰਘ ਢਿੱਲੋਂ, ਮੇਰੇ ਨਾਲ ਸਹਿਯੋਗੀ ਰਣਜੋਤ ਸਿੰਘ ਪਾਮ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।